ਬਸ ਚੰਦ।
ਜਨਵਰੀ ਦੇ ਮਹੀਨੇ ਦੇ ਵਿੱਚ ਸਾਡੇ ਆਨਰੇਬਲ ਐਡਮਿਨਿਸਟ੍ਰੇਟਿਵ ਜੱਜ ਜਸਟਿਸ ਐਨ ਐਸ ਸ਼ੇਖਾਵਤ Faridkot ਸੈਸ਼ਨਸ ਡਿਵੀਜ਼ਨ ਦੀ ਇਨਸਪੈਕਸ਼ਨ ਕਰਨ ਆਏ। ਉਸ ਦੌਰਾਨ ਜਦੋਂ ਆਬਜ਼ਰਵੇਸ਼ਨ ਹੋਮ 'ਚ ਆਏ ਤੇ ਉਹਨਾਂ ਨੇ ਦੇਖਿਆ ਕਿ ਇਹ ਬੱਚੇ, ਜੋ ਕਿ ਬਿਲਕੁਲ ਇਨੋਸੈਂਟ ਨੇ, ਕਾਨੂੰਨ ਦੀਆਂ ਇੰਟ੍ਰਿਕੇਸੀਜ਼ ਕਰਕੇ ਹਜੇ ਤੱਕ ਇੱਥੇ ਆਬਜ਼ਰਵੇਸ਼ਨ ਹੋਮ 'ਚ ਹੈਗੇ ਨੇ, ਹਾਲਾਂਕਿ ਉਹਨਾਂ ਦੀ ਰਿਲੀਜ਼ ਜਿਹੜੀ ਹੈ ਅਠਾਰਾਂ ਚਾਰ ਦੋ ਹਜ਼ਾਰ ਤੇਈ ਤੋਂ ਅਕਵਿਟਲ ਦੇ ਅਕੋਰਡਿੰਗਲੀ ਹੋਣੀ ਜਾ ਹੋ ਜਾਣੀ ਚਾਹੀਦੀ ਸੀ। ਮੈਂ ਬਹੁਤ ਫਖਰ ਨਾਲ ਕਹਿ ਰਹੀ ਹਾਂ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਦੋਨੋਂ ਬੱਚੇ ਅੱਜ ਅਲਟੀਮੇਟਲੀ ਆਪਣੀ ਫੈਮਿਲੀ ਦੇ ਨਾਲ ਯੂਨਾਈਟ ਹੋਣਗੇ। ਸਾਡੇ ਸੈਕਟਰੀ ਡੀਐਲਐਸਏ, ਜੋ ਕਿ ਸੀਜੀਐਮ ਲੈਵਲ ਦੇ ਆਫੀਸਰ ਨੇ, ਉਹ ਖੁਦ ਪਰਸਨਲੀ ਜਾ ਕੇ ਉਹਨਾਂ ਬੱਚਿਆਂ ਨੂੰ ਬਾਰਡਰ ਕ੍ਰਾਸ ਕਰਵਾ ਕੇ ਆਉਣਗੇ ਤੇ ਉਹ ਬੱਚੇ ਅੱਜ ultimately after two years, almost two years we can say, they are going to reunite with their parents.
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਮੈਂ Faridkot ਜ਼ਿਲ੍ਹੇ ਦੇ ਪਿੰਡ ਕੋਠੇ ਹਵਾਨਾ ਆਇਆ। ਅੱਜ ਆਖਰ ਉਹ ਦਿਨ ਆ ਗਿਆ ਜਦੋਂ Faridkot ਦੀ ਬਾਲ ਜੇਲ੍ਹ ਵਿੱਚ ਬੰਦ ਦੋ ਪਾਕਿਸਤਾਨੀ ਬੱਚਿਆਂ ਨੂੰ ਦੋ ਸਾਲ ਬਾਅਦ ਵਤਨ ਵਾਪਸ ਕੀਤਾ ਜਾਵੇਗਾ ਤੇ ਉਹਨਾਂ ਨੂੰ Faridkot ਦੀ ਬਾਲ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ ਹੈ ਤੇ ਟੀਮ ਉਹਨਾਂ ਨੂੰ ਲੈ ਕੇ ਅੱਜ ਅੰਮ੍ਰਿਤਸਰ ਅਟਾਰੀ ਬਾਰਡਰ ਰਾਹੀਂ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਰੇਂਜਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਪੁਰਦ ਕਰੇਗੀ ਤੇ ਇਹ ਕੰਮ ਜੁਡੀਸ਼ੀਅਲ ਪੱਧਰ ਤੇ ਉੱਥੋਂ ਦੇ ਸੀਜੀਐਮ ਪੱਧਰ ਦੇ ਅਧਿਕਾਰੀ ਖੁਦ ਆਪਣੀ ਦੇਖ ਰੇਖ ਹੇਠ ਕਰਨਗੇ। ਪਾਕਿਸਤਾਨ ਦੇ ਇਹਨਾਂ ਦੋਨਾਂ ਬਾਲ ਕੈਦੀਆਂ ਦੇ ਦੋ ਸਾਲ ਦੌਰਾਨ ਇੱਥੇ ਰਹਿਣ ਤੇ ਕਿਵੇਂ ਸਰਕਾਰ ਲੈਵਲ ਤੇ ਅਦਾਲਤਾਂ ਨੇ, ਲੀਗਲ ਏਡ ਨੇ ਆਪਣੇ ਤੌਰ ਤੇ ਕੰਮ ਕਰਕੇ ਇਹਨਾਂ ਦੀ ਰਿਹਾਈ ਕਰਾਈ ਆ, ਇਹ ਸਾਰਾ ਕੁਝ ਸੁਣਦੇ ਹਾਂ Faridkot ਲੀਗਲ ਏਡ ਦੇ ਅਧਿਕਾਰੀਆਂ ਦੀ ਜ਼ੁਬਾਨੀ।
District Legal Services Authority Faridkot ਦੇ ਲਈ ਅੱਜ ਬਹੁਤ ਹੀ ਪ੍ਰਾਈਡ ਵਾਲੀ ਮੋਮੈਂਟ ਹੈ। ਕਿਉਂ? ਕਿਉਂਕਿ ਦੋ ਪਾਕਿਸਤਾਨੀ ਨੈਸ਼ਨਲ ਬੱਚੇ, ਜੋ ਕਿ ਅਸੀਂ ਕਹਿ ਸਕਦੇ ਹਾਂ ਕਿ ਗਲਤੀ ਦੇ ਨਾਲ ਇੰਡੀਅਨ ਬਾਰਡਰ ਨੂੰ ਕ੍ਰਾਸ ਕਰਦੇ ਹੋਇਆਂ, ਸਟ੍ਰੇ ਕਰਦੇ ਹੋਇਆਂ ਇੰਡੀਆ ਦੇ ਵਿੱਚ ਆ ਗਏ ਤੇ ਉਹਨਾਂ ਨੂੰ ਡਿਸਟ੍ਰਿਕਟ ਤਰਨਤਾਰਨ ਦੀਆਂ ਅਥਾਰਟੀਜ਼ ਨੇ ਇਕੱਤੀ ਅੱਠ ਦੋ ਹਜ਼ਾਰ ਬਾਈ ਨੂੰ ਗ੍ਰਿਫਤਾਰ ਕਰ ਲਿਆ। ਕਿਉਂਕਿ ਉਹ ਬੱਚੇ ਸੀ, ਇਸ ਕਰਕੇ ਜੁਵਨਾਈਲ ਜਸਟਿਸ ਐਕਟ ਦੇ ਥੱਲੇ ਤਰਨਤਾਰਨ ਦੀਆਂ ਕੋਰਟਸ ਦੇ ਵਿੱਚ ਉਹਨਾਂ ਦਾ ਟ੍ਰਾਇਲ ਚੱਲਿਆ ਤੇ ਕੋਰਟਸ ਨੇ ਉਹਨਾਂ ਨੂੰ ਅਠਾਰਾਂ ਚਾਰ ਤੇਈ ਨੂੰ ਬਰੀ ਕਰਤਾ। ਇਹ ਬੱਚੇ ਜਿਹੜੇ ਨੇ, ਆਬਜ਼ਰਵੇਸ਼ਨ ਹੋਮ Faridkot ਦੇ ਵਿੱਚ ਹੀ ਰਹੇ ਟ੍ਰਾਇਲ ਦੇ ਦੌਰਾਨ and even after their acquittal. ਹੁਣ ਅਕਵਿਟਲ ਤੋਂ ਬਾਅਦ ਇਹਨਾਂ ਦੀ ਜਿਹੜੀ ਰੀਪੈਟਰੀਏਸ਼ਨ ਸੀਗੀ, ਉਹ ਇੱਕ ਲੌਂਗ ਡਰਾਨ ਪ੍ਰੋਸੀਜਰ ਹੈ, ਜਿਹੜਾ ਕਿ ਸਾਨੂੰ higher authorities, Directorate of District Social Security and Welfare and External Affairs Ministry ਦੇ ਨਾਲ ਚਲਾਉਣਾ ਸੀ, ਜਿਸ ਪ੍ਰੋਸੀਜਰ ਨੂੰ ਆਲਮੋਸਟ ਪਿਛਲੇ ਇੱਕ ਸਾਲ ਤੋਂ ਉਹ ਪ੍ਰੋਸੀਜਰ ਚੱਲ ਰਿਹਾ ਸੀਗਾ ਤੇ we were taking all steps ਤਾਂ ਕਿ ਉਹ ਜਲਦੀ ਤੋਂ ਜਲਦੀ ਅਕੰਪਲਿਸ਼ ਹੋਏ। ਜਨਵਰੀ ਦੇ ਮਹੀਨੇ ਦੇ ਵਿੱਚ ਸਾਡੇ ਆਨਰੇਬਲ ਐਡਮਿਨਿਸਟ੍ਰੇਟਿਵ ਜੱਜ ਜਸਟਿਸ ਐਨ ਐਸ ਸ਼ੇਖਾਵਤ Faridkot ਸੈਸ਼ਨਸ ਡਿਵੀਜ਼ਨ ਦੀ ਇੰਸਪੈਕਸ਼ਨ ਕਰਨ ਆਏ। ਉਸ ਦੌਰਾਨ ਜਦੋਂ ਆਬਜ਼ਰਵੇਸ਼ਨ ਹੋਮ 'ਚ ਆਏ ਤੇ ਉਹਨਾਂ ਨੇ ਦੇਖਿਆ ਕਿ ਇਹ ਬੱਚੇ, ਜੋ ਕਿ ਬਿਲਕੁਲ ਇਨੋਸੈਂਟ ਨੇ, ਕਾਨੂੰਨ ਦੀਆਂ ਇੰਟ੍ਰਿਕੇਸੀਜ਼ ਕਰਕੇ ਹਜੇ ਤੱਕ ਇੱਥੇ ਆਬਜ਼ਰਵੇਸ਼ਨ ਹੋਮ 'ਚ ਹੈਗੇ ਨੇ, ਹਾਲਾਂਕਿ ਉਹਨਾਂ ਦੀ ਰਿਲੀਜ਼ ਜਿਹੜੀ ਹੈ ਅਠਾਰਾਂ ਚਾਰ ਦੋ ਹਜ਼ਾਰ ਤੇਈ ਤੋਂ ਅਕੁਇਟਲ ਦੇ ਅਕੋਰਡਿੰਗਲੀ ਹੋਣੀ ਜਾ ਹੋ ਜਾਣੀ ਚਾਹੀਦੀ ਸੀ। ਤੇ ਆਨਰੇਬਲ ਜਸਟਿਸ ਸ਼ੇਖਾਵਤ ਨੇ ਇਹ ਜਿਹੜਾ ਵੈ ਮੁਹਿੰਮ ਸਟਾਰਟ ਕੀਤੀ। ਉਹਨਾਂ ਨੇ ਜੁਡੀਸ਼ੀਅਲ ਸਾਈਡ ਤੇ ਇਹ ਮੈਟਰ ਟੇਕ ਅਪ ਕੀਤਾ। ਆਨਰੇਬਲ ਹਾਈ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ to the authorities to expedite the matter. The matter was taken up with the Ministry of External Affairs, Government of India. ਤੇ ਉਹ ਮੈਟਰ ਸਾਰਾ ਕੰਕਲੂਡ ਹੋ ਕੇ ਅੱਜ ਉਹ ਅਕੰਪਲਿਸ਼ ਹੋਣ ਜਾ ਰਿਹਾ ਹੈ ਤੇ ਮੈਂ ਬਹੁਤ ਫਕਰ ਨਾਲ ਕਹਿ ਰਹੀ ਹਾਂ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਉਹ ਦੋਨੋਂ ਬੱਚੇ ਅੱਜ ਅਲਟੀਮੇਟਲੀ ਆਪਣੀ ਫੈਮਿਲੀ ਦੇ ਨਾਲ ਯੂਨਾਈਟ ਹੋਣਗੇ। ਸਾਡੇ ਸੈਕਟਰੀ ਡੀਐਲਐਸਏ, ਜੋ ਕਿ ਸੀਜੀਐਮ ਲੈਵਲ ਦੇ ਆਫੀਸਰ ਨੇ, ਉਹ ਖੁਦ ਪਰਸਨਲੀ ਜਾ ਕੇ ਉਹਨਾਂ ਬੱਚਿਆਂ ਨੂੰ ਬਾਰਡਰ ਕ੍ਰਾਸ ਕਰਵਾ ਕੇ ਆਉਣਗੇ ਤੇ ਉਹ ਬੱਚੇ ਅੱਜ ultimately, after two years, almost two years we can say, they are going to reunite with their parents. So ਇਸ ਤੋਂ ਫਖਰ ਦੀ ਮੋਮੈਂਟ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦੀ ਹੈ।
ਮੈਡਮ,
So we should all take pride in this moment.
ਇਹਨਾਂ ਦੀ ਮੈਡਮ ਏਜ ਕਿੰਨੀ ਸੀ? ਕੋਈ ਪ੍ਰੋਫਾਈਲ ਦਾ ਪਤਾ, study ਕਰਦੇ ਸੀਗੇ?
Uh, no, these these children are under eighteen years of age. That is why they are they were juveniles, said to be in conflict with law. So ਇਸ ਆਬਜ਼ਰਵੇਸ਼ਨ ਹੋਮ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹ ਅਠਾਰਾਂ ਇਅਰਸ ਤੋਂ ਥੱਲੇ ਹੀ ਹੁੰਦੇ। So I would not like to disclose the identity of the children for security reasons. So ਇਸ ਕਰਕੇ।